ਚੌਂਤੀ ਸੌ ਰੁਪਏ, ਚੌਂਤੀ ਸੌ ਰੁਪਏ ਅਸੀਬ, ਚੌਂਤੀ ਸੌ ਰੁਪਏ, ਚੌਂਤੀ ਸੌ ਰੁਪਏ, ਚੌਂਤੀ ਸੌ ਰੁਪਏ, ਚੌਂਤੀ ਸੌ ਰੁਪਏ। ਹਾਂ ਟੀਪੂ, ਚੌਂਤੀ ਸੌ ਰੁਪਏ, ਚੌਂਤੀ ਸੌ ਰੁਪਏ। ਕੀ ਬੋਲਣਾ ਭਾਈ? ਚੌਂਤੀ ਸੌ ਰੁਪਏ, ਚੌਂਤੀ ਸੌ ਰੁਪਏ, ਚੌਂਤੀ ਸੌ ਰੁਪਏ, ਚੌਂਤੀ ਸੌ ਰੁਪਏ, ਚੌਂਤੀ ਸੌ ਰੁਪਏ,
ਤੇਲ ਦੀ ਮੋਟਰ ਪਾਣੀ ਨਹੀਂ ਚੱਕਦੀ। ਨਾ ਓਏ ਨਾ,
ਚੌਂਤੀ ਸੌ ਰੁਪਏ, ਚੌਂਤੀ ਸੌ ਰੁਪਏ, ਚੌਂਤੀ ਸੌ ਰੁਪਏ ਬੋਲਣਾ ਵੀ ਕਹਿਣੇ।
ਆਪਣੇ ਮਿੱਲ ਚ ਨਹੀਂ ਜਾਂਦੀ ਇਹ। ਮਰਾਲੀ
ਚੌਂਤੀ ਸੌ ਰੁਪਏ ਦੋ ਟੀਪੂ ਬੋਲਣਾ ਭਾਈ, ਚੌਂਤੀ ਸੌ ਰੁਪਏ ਬੋਲਦੇ ਕਹਿਣੇ, ਚੌਂਤੀ ਸੌ ਰੁਪਏ ਆਪਣੇ ਵਿਕਾਸ ਤੇ ਜੀ।
ਆ ਗਈ ਸੀ ਰਿਪੋਰਟ।
ਲਓ ਜੀ, ਚੌਂਤੀ ਸੌ ਰੁਪਏ ਹੋ ਗਈ ਆ। ਬਾਕੀ ਬਈ ਇਹ ਸੀਗੀ ਅਠਾਰਾਂ ਪਚਾਸੀ, ਚੌਂਤੀ ਸੌ ਰੁਪਏ ਹੋ ਚੁੱਕੀ ਹੈ ਅਠਾਰਾਂ ਪਚਾਸੀ। ਅੱਗੇ ਵੇਹਣੇ ਕਿਸਾਨ ਭਰਾਵੋ ਕਿਹੜੀ ਵੈਰਾਈਟੀ ਆ ਜੋ। ਭਾਗ ਹੈਗਾ ਜੀ ਦੂਜਾ, ਵੀਡੀਓ ਦਾ ਭਾਗ ਹੈਗਾ ਜੀ ਦੂਜਾ। ਤਰੀਕ ਹੋ ਗਈ ਆ ਦਸ ਦਸੰਬਰ, ਤਰੀਕ ਹੋ ਗਈ ਆ ਜੀ ਦਸ ਦਸੰਬਰ ਤੇ ਦੋ ਹਜ਼ਾਰ ਪੱਚੀ। ਵੀਡੀਓ ਦਾ ਭਾਗ ਹੈਗਾ ਦੂਜਾ, ਇੱਕ ਵੀਡੀਓ ਆ ਚੁੱਕੀ ਆ। ਬਾਕੀ ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ ਜੀ। ਅੱਗੇ ਵੇਹਣੇ ਆ ਜਾਓ। ਆਹ ਢੇਰੀ ਵੇਹਣੇ ਕਿਸਾਨ ਭਰਾਵੋ ਕਿੱਥੋਂ ਕੁ ਤੱਕ ਜਾਂਦੀ, ਕਿਹੜੀ ਵੈਰਾਈਟੀ ਆ। ਉਹ ਅਠਾਰਾਂ ਪਚਾਸੀ ਸੀ,
ਬੋਲੋ ਜੀ ਬੋਲੋ।
ਚੈੱਕ ਕਰੋ,
ਪਚਾਸੀ ਹੈ, ਪਚਾਸੀ।
ਅਠਾਰਾਂ ਪਚਾਸੀ ਵੈਰਾਈਟੀ ਹੈ ਜੀ।
ਹਾਂ ਵੀ ਟੀਪੂ,
ਬਾਕੀ ਵੇਹਣੇ ਆ।
ਇਕੱਤੀ ਸੌ ਰੁਪਏ, ਇਕੱਤੀ ਸੌ ਰੁਪਏ, ਇਕੱਤੀ ਸੌ ਰੁਪਏ, ਇਕੱਤੀ ਸੌ ਰੁਪਏ, ਇਕੱਤੀ ਸੌ ਰੁਪਏ। ਹਾਂ ਵੀ, ਇਕੱਤੀ ਸੌ ਰੁਪਏ, ਇਕੱਤੀ ਸੌ ਰੁਪਏ,
ਇਹਨੂੰ ਕੱਢ ਬਲਾ ਇੱਕ ਸੌ ਪੰਜ ਪਾ ਕੇ।
ਬੱਤੀ ਸੌ ਪੰਜ ਰੁਪਏ, ਪੰਜ ਰੁਪਏ, ਬੱਤੀ ਸੌ ਪੰਜ ਰੁਪਏ। ਚੱਲ ਫੇਰ ਫਸਾ ਦਿੰਦੇ, ਦਸ ਰੁਪਏ ਕਰਦੇ ਆ, ਕਰਾਂ ਦਸ ਰੁਪਏ, ਦਸ ਰੁਪਏ। ਹਾਂਜੀ, ਤੇਤੀ ਸੌ ਦਸ ਰੁਪਏ, ਤੇਤੀ ਸੌ ਦਸ ਰੁਪਏ। ਹਾਂ, ਸੌ ਪਾਵਾਂ ਸੌ ਤੇਰਾ ਵੀ। ਚੌਂਤੀ ਸੌ ਦਸ ਰੁਪਏ, ਚੌਂਤੀ ਸੌ ਦਸ ਰੁਪਏ, ਦਸ ਰੁਪਏ, ਚੌਂਤੀ ਸੌ ਦਸ ਉਧਰ।
ਉਹ ਬਾਈ ਦੇ ਉੱਪਰ ਸੌ ਪਾ ਦੀ ਯਾਰ।
ਉਹ ਪੰਦਰਾਂ ਕਰਾਂ, ਦਸ ਰੁਪਏ। ਹਾਂਜੀ, ਪੰਦਰਾਂ ਰੁਪਏ, ਪੰਦਰਾਂ ਰੁਪਏ, ਚੌਂਤੀ ਸੌ ਪੰਦਰਾਂ ਰੁਪਏ, ਪੰਦਰਾਂ ਰੁਪਏ।
ਪੱਕਾ ਡਬਲ ਹੈ।
ਹੈਗੇ ਸੱਤਰ ਅੱਸੀ ਕੱਟੇ ਆ।
ਪੱਖਾ ਤਾਂ ਡਬਲ ਹੀ ਹੈ ਬੋਲੀ ਪਿਆ, ਡਬਲ ਹੀ।
ਪੱਖਾ ਦੇਖ ਲਓ, ਜਿਵੇਂ ਮਰਜ਼ੀ ਕਰ ਲਓ, ਬੋਲੀ ਦਾ ਡਬਲ ਹੈ, ਬਾਅਦ ਚ ਵੇਖ ਲਾਂਗੇ। ਪੰਦਰਾਂ ਰੁਪਏ,
अरे टिप्पू भी पचास कर लो यार।
ਪੰਜਾਹ ਰੁਪਏ, ਚੌਂਤੀ ਸੌ ਪੰਜਾਹ ਰੁਪਏ, ਪਚਵੰਜਾ ਰੁਪਏ, ਪਚਵੰਜਾ ਰੁਪਏ, ਪਚਵੰਜਾ ਰੁਪਏ, ਪਚਵੰਜਾ ਰੁਪਏ।
हाँ लेनी है, लेनी है।
ਹਾਂ ਵੀ ਬਾਬਾ, ਪਚਵੰਜਾ ਰੁਪਏ, ਸੱਠ ਰੁਪਏ,
ਦਾਣੇ ਦੇਖ ਰਹਾ ਲੈ।
ਸੱਠ ਰੁਪਏ, ਚੌਂਤੀ ਸੌ ਸੱਠ ਰੁਪਏ, ਸੱਠ ਰੁਪਏ, ਸੱਠ, ਹਾਂਜੀ, ਸੱਠ ਰੁਪਏ, ਸੱਠ ਰੁਪਏ, ਸੱਠ, ਪੈਂਹਠ ਰੁਪਏ, ਸੱਤਰ ਰੁਪਏ, ਪਝੱਤਰ ਰੁਪਏ, ਨੱਬੇ ਰੁਪਏ, ਇਕਾਨਵੇਂ ਰੁਪਏ, ਪੈਂਤੀ ਸੌ ਰੁਪਏ, ਪੈਂਤੀ ਸੌ ਰੁਪਏ, ਪੈਂਤੀ ਸੌ ਰੁਪਏ ਬੋਲਣਾ ਵੀ ਕਿਸੇ ਨੇ। ਹਾਂ ਵੀ ਗੋਗਾ ਹੈ ਮੂਡ। ਪੈਂਤੀ ਸੌ ਰੁਪਏ ਰਾਹੁਲ ਭਾਈ, ਪੈਂਤੀ ਸੌ ਰੁਪਏ ਦੋ ਕਰ ਦੀ। ਹਾਂ ਵੀ ਬੋਲਣਾ ਵੀਰੇ, ਪੈਂਤੀ ਸੌ ਰੁਪਏ ਹੈ ਮੂਡ ਭਾਈ, ਪੈਂਤੀ ਸੌ ਰੁਪਏ ਲਿਖੋ ਜੀ ਜੋਸਨ ਜੀ।
ਲਓ ਜੀ, ਪੈਂਤੀ ਸੌ ਰੁਪਏ ਢੇਰੀ ਹੋ ਚੁੱਕੀ ਹੈ ਜੀ।
ਹੈਗੀ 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 ਹੈ। ਆਓ ਜੀ ਆਓ, ਬੋਲੋ ਜੀ।
ਇਹ ਸੀਗੀ ਅਠਾਰਾਂ ਪਚਾਸੀ, ਅਠਾਰਾਂ ਪਚਾਸੀ ਇਹ ਆ ਗਈ ਹੈ ਜੀ ਹੁਣ ਅਠਾਰਾਂ ਪਚਾਸੀ ਸੀਗੀ ਜੀ ਉਹ।
ਅੱਸੀ ਕੱਟੇ ਜੀ, ਇਹ ਵੀ ਅਠਾਰਾਂ ਸੰਤਾਲੀ ਦੇ ਜੀ।
ਲਓ ਜੀ, ਅਠਾਰਾਂ ਸੰਤਾਲੀ ਆ ਗਈ ਆ।
ਹੈ ਪਚਾਸੀ ਆ। ਚੱਲ ਜਿਹੜੀ ਵੀ ਹੈਗੀ ਬੋਲੋ ਫਿਰ।
ਲਓ ਜੀ, ਅਠਾਰਾਂ ਸੰਤਾਲੀ, ਅਠਾਰਾਂ ਸੰਤਾਲੀ ਵੇਹਣੇ ਕਿੱਥੋਂ ਤੱਕ ਹਿਸਾਬ ਜਾਂਦਾ।
ਬੋਲੋ ਜੀ ਬੋਲੋ।
ਭਾਗ ਹੈਗਾ ਦੂਜਾ।
ਫਿਰ ਤੈਨੂੰ ਕਰ ਖਾਣੀ।
ਫਿਰ ਤੈਨੂੰ ਪਰਖਾ ਨਹੀਂ ਸਤਾਰਾਂ ਅਠਾਰਾਂ ਦੀ।
ਬੋਲੋ ਹੀ ਬੋਲੋ। ਬੋਲ ਟੀਪੂ, ਰੱਖੋ ਬਾ, ਬੋਲੋ। ਅੱਸੀ ਭਾਈ ਆਈ ਜਰਾ ਯਾਰ, ਅਠਾਰਾਂ ਸੰਤਾਲੀ ਕਿਹੜੀ ਵੇਖੀ ਕਰਾਂਗੇ।
ਉਹਨੂੰ ਗੱਟੇ ਦੱਸੋ ਹੀ ਕਿੰਨੇ ਆ, ਫੇਰ ਬੋਲੂਗਾ ਤਾਂ ਫੇਰ।
ਗੱਟੇ ਹੈਗੇ ਸੱਤਰ ਅੱਸੀ ਗੱਟੇ ਹੈਗੇ ਆ।
ਸੌ ਗੱਟਾ ਹੈਗਾ।
ਨਹੀਂ, ਸੱਤਰ ਅੱਸੀ ਗੱਟੇ ਆ। ਕੀ ਬਾ ਬੋਲਾ? ਬੋਲ ਬਾਤ ਰੱਖਦੇ ਕੋਈ ਸ਼ੁਰੂ ਕਰਾਈ, ਬੋਲ ਪੈਣਗੇ। ਤੇਰੀਆਂ ਹੋਰ ਵੀ ਗਿਆ ਹੈ। ਕਿੰਨਾ? ਅਠਾਈ ਸੌ ਰੁਪਏ, ਅਠਾਈ ਸੌ ਰੁਪਏ, ਅਠਾਈ ਸੌ ਰੁਪਏ। ਹਾਂ ਮੁਕੇਸ਼, ਅਠਾਈ ਸੌ ਰੁਪਏ, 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 ਪੰਜ ਰੁਪਏ, ਪੰਜ ਰੁਪਏ, ਪੰਜ ਰੁਪਏ, ਪੰਜ ਰੁਪਏ, ਪੰਜ ਸੱਤਰ ਅੱਸੀ ਗੱਟੇ ਆ। ਪੰਜ ਰੁਪਏ, ਪੰਜ ਰੁਪਏ, ਪੰਜ ਰੁਪਏ, ਪੱਖਾ ਲਾ ਦਿਆਂਗੇ। ਪੰਜ ਰੁਪਏ, ਦਸ ਰੁਪਏ, ਦਸ ਰੁਪਏ, ਦਸ ਰੁਪਏ, ਪੰਦਰਾਂ ਰੁਪਏ, ਵੀਹ ਰੁਪਏ, ਪੱਚੀ ਰੁਪਏ, ਤੀਹ ਰੁਪਏ, ਤੀਹ ਰੁਪਏ, ਹਾਂਜੀ, ਪੈਂਤੀ ਰੁਪਏ, ਚਾਲੀ ਰੁਪਏ, ਚਾਲੀ, ਪੰਤਾਲੀ ਰੁਪਏ, ਪੰਜਾਹ ਰੁਪਏ, ਪਚਵੰਜਾ ਰੁਪਏ, ਸੱਠ ਰੁਪਏ, ਸੱਠ ਰੁਪਏ, ਪੈਂਹਠ ਰੁਪਏ, ਉਨੱਤੀ ਸੌ ਰੁਪਏ, ਪੰਜ ਰੁਪਏ, ਪੰਜ ਰੁਪਏ, ਦਸ ਰੁਪਏ, ਦਸ ਰੁਪਏ, ਪੰਦਰਾਂ ਰੁਪਏ, ਵੀਹ ਰੁਪਏ, ਵੀਹ ਰੁਪਏ।
ਬਬਲਿਨ ਦਿਖਾ।
ਹਾਂ ਮੁਕੇਸ਼ ਬੋਲਿਆ ਵੀਰੇ, ਵੀਹ, ਪੱਚੀ ਰੁਪਏ, ਤੀਹ ਰੁਪਏ, ਪੈਂਤੀ ਰੁਪਏ, ਚਾਲੀ ਰੁਪਏ, ਪੰਤਾਲੀ ਰੁਪਏ, ਪੰਜਾਹ ਰੁਪਏ, ਪਚਵੰਜਾ ਰੁਪਏ, ਸੱਠ ਰੁਪਏ, ਪੈਂਹਠ ਰੁਪਏ, ਪੈਂਹਠ ਰੁਪਏ, ਸੱਤਰ ਰੁਪਏ, ਪਚੱਤਰ ਰੁਪਏ, ਤਿੰਨ ਹਜ਼ਾਰ ਰੁਪਏ, ਪੰਜ ਰੁਪਏ, ਪੰਜ ਰੁਪਏ, ਪੰਜ ਰੁਪਏ, ਹਾਂਜੀ, ਪੰਜ ਰੁਪਏ, ਪੰਜ ਰੁਪਏ, ਪੰਜ ਰੁਪਏ, ਦਸ ਰੁਪਏ, ਦਸ ਰੁਪਏ, ਦਸ ਰੁਪਏ, ਦਸ ਰੁਪਏ, ਦਸ ਰੁਪਏ, ਪੰਦਰਾਂ ਰੁਪਏ, ਵੀਹ ਰੁਪਏ, ਵੀਹ ਰੁਪਏ, ਵੀਹ ਰੁਪਏ, ਵੀਹ ਰੁਪਏ, ਪੱਚੀ ਰੁਪਏ, ਤੀਹ ਰੁਪਏ, ਪੈਂਤੀ ਰੁਪਏ, ਚਾਲੀ ਰੁਪਏ, ਪੰਤਾਲੀ ਰੁਪਏ, ਪੰਜਾਹ ਰੁਪਏ, ਪਚਵੰਜਾ ਰੁਪਏ, ਸੱਠ ਰੁਪਏ, ਸੱਠ ਰੁਪਏ, ਸੱਠ ਰੁਪਏ, ਹਾਂਜੀ, ਪੈਂਹਠ ਰੁਪਏ, ਸੱਤਰ ਰੁਪਏ, ਪਚੱਤਰ ਰੁਪਏ, ਪਚੱਤਰ ਰੁਪਏ, ਅੱਸੀ ਰੁਪਏ, ਅੱਸੀ ਰੁਪਏ, ਅੱਸੀ ਰੁਪਏ, ਤਿੰਨ ਹਜ਼ਾਰ ਅੱਸੀ ਰੁਪਏ। ਦੋ ਮੁਕੀ ਹੈ ਮੂਡ ਹੈ ਬਈ ਮੂਡ ਚਿੰਟੂ, ਤਿੰਨ ਹਜ਼ਾਰ ਅੱਸੀ ਰੁਪਏ। ਕਿਰਪਾ ਜੀ, ਆਓ ਜੀ ਆਓ।
ਤਿੰਨ ਹਜ਼ਾਰ ਰੁਪਏ ਅੱਸੀ ਰੁਪਏ ਵਿਕ ਚੁੱਕੀ ਹੈ। ਇਹ ਸੀਗੀ ਜੀ ਅਠਾਰਾਂ ਸੰਤਾਲੀ, ਤਿੰਨ ਹਜ਼ਾਰ ਤੇ ਅੱਸੀ ਰੁਪਏ। ਸਤਾਰਾਂ ਅਠਾਰਾਂ ਵੇਹਨੇ ਆ ਜੀ। ਇੱਕ ਵੀਡੀਓ ਆ ਚੁੱਕੀ ਹੈ, ਚ ਮੁੱਛਲ ਦੇ ਹੀ ਰੇਟ ਆ ਬਈ ਇਹ। ਹੁਣ ਸਤਾਰਾਂ ਅਠਾਰਾਂ ਵਿਖਾਉਣੇ ਆ ਤੁਹਾਨੂੰ। ਢੇਰੀ ਕਿੱਧਰ ਪਈ ਆ? ਲਓ ਵੀ ਆ ਜਾਓ। ਆਹ ਪਈ ਸਤਾਰਾਂ ਅਠਾਰਾਂ।
ਆ ਜਾ ਵੀ, ਤੇਰੇ ਮਤਲਬ ਲੈਣ ਆਜ਼ਿਮ ਤਿੰਨ ਹਜ਼ਾਰ।
ਲਓ ਜੀ, ਸਤਾਰਾਂ ਅਠਾਰਾਂ ਵੈਰਾਈਟੀ ਆ, ਸਤਾਰਾਂ ਅਠਾਰਾਂ।
ਤੀਹ ਚਾਲੀ ਗੱਟੇ ਹੋਣੇ ਆ ਜੀ। ਬੋਲ ਮੁਕੇਸ਼। ਤੀਹ ਚਾਲੀ ਬੋਰੀਆਂ ਜੀ। ਹਾਂਜੀ, ਪੈਂਤੀ ਸੌ ਰੁਪਏ, ਪੈਂਤੀ ਸੌ ਰੁਪਏ, ਪੈਂਤੀ ਸੌ ਰੁਪਏ।
ਪੂਰਾ ਸੌ ਰੁਪਏ ਪਾ ਦਿਓ ਜੀ।
ਪੱਚੀ ਬੋਲਿਆ ਉਹ ਤੇ ਪੱਚੀ ਬਾਗ ਪਚੱਤਰ ਗਏ।
ਨਹੀਂ, ਪੱਚੀ ਰੁਪਏ ਪਝੱਤਰ ਪਾਓ।
ਛੱਤੀ ਸੌ ਰੁਪਏ, ਛੱਤੀ ਸੌ ਰੁਪਏ, ਛੱਤੀ ਸੌ ਰੁਪਏ, ਛੱਤੀ, ਹਾਂਜੀ, ਪੰਜ ਰੁਪਏ, ਪੰਜ ਰੁਪਏ, ਹਾਂ, ਦਸ ਰੁਪਏ, ਪੰਦਰਾਂ ਰੁਪਏ, ਵੀਹ ਰੁਪਏ, ਪੱਚੀ ਰੁਪਏ, ਪੱਚੀ ਰੁਪਏ, ਪੱਚੀ ਰੁਪਏ, ਛੱਤੀ ਸੌ ਪੱਚੀ ਰੁਪਏ, ਪੱਚੀ ਰੁਪਏ, ਛੱਤੀ ਸੌ ਪੱਚੀ ਰੁਪਏ ਬੋਲਨੇ ਗਏ ਨੇ।
ਚੈਨ ਆ ਗਿਆ। ਦਸ ਕਰੋ, ਵੀਹ ਕਰੋ,
ਹਾਂ ਵੀ ਤਾਊ ਐਗਰੋ, ਪੱਚੀ ਰੁਪਏ, ਛੱਤੀ ਸੌ ਪੱਚੀ ਰੁਪਏ, ਪੱਚੀ ਰੁਪਏ, ਪੱਚੀ ਰੁਪਏ, ਪੱਚੀ ਰੁਪਏ, ਪੱਚੀ ਰੁਪਏ, ਛੱਤੀ ਸੌ ਪੱਚੀ ਬੋਲਣਾ ਭਾਈ, ਛੱਤੀ ਸੌ ਪੱਚੀ ਰੁਪਏ ਹੈ ਭਾਈ, ਛੱਤੀ ਸੌ ਪੱਚੀ ਰੁਪਏ ਕਾ ਆ ਜਾ ਵੀ ਬੋਬੀ। ਛੱਤੀ ਸੌ ਪੱਚੀ ਰੁਪਏ, ਛੱਤੀ ਸੌ ਪੱਚੀ ਰੁਪਏ, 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 ਆਜੋ ਆਜੋ, ਪੱਚੀ ਰੁਪਏ। ਤਨਵੀਰ ਕਿੱਧਰ ਗਿਆ? ਪੱਚੀ ਰੁਪਏ, ਪੱਚੀ ਰੁਪਏ, ਪੱਚੀ ਰੁਪਏ, ਪੱਚੀ ਰੁਪਏ, ਪੱਚੀ ਰੁਪਏ, ਹਾਂਜੀ, ਤੀਹ ਰੁਪਏ, ਪੈਂਤੀ ਰੁਪਏ, ਚਾਲੀ ਰੁਪਏ, ਪੰਤਾਲੀ ਰੁਪਏ, ਪੰਜਾਹ ਰੁਪਏ, ਪਚਵੰਜਾ ਰੁਪਏ, ਪਚਵੰਜਾ ਰੁਪਏ, ਪਚਵੰਜਾ ਰੁਪਏ, ਛੱਤੀ ਸੌ ਪਚਵੰਜਾ ਰੁਪਏ ਹੈ ਵੀ ਮੂਡ ਦਾਊ।
ਚਾਲੀ ਗੱਟੇ ਹੈ। ਚਾਲੀ ਪੰਜਾਹ
ਪਚਵੰਜਾ ਰੁਪਏ, ਪਚਵੰਜਾ ਰੁਪਏ, ਛੱਤੀ ਸੌ ਪਚਵੰਜਾ ਰੁਪਏ ਦੋ ਬੋਲਣਾ ਜੀ ਨੇ। ਛੱਤੀ ਸੌ ਪਚਵੰਜਾ ਰੁਪਏ ਤਿੰਨ ਜੈਨ ਦੇ ਜੀ।
ਛੱਤੀ ਸੌ ਤੇ ਪਚਵੰਜਾ ਰੁਪਏ ਹੋ ਚੁੱਕੀ ਹੈ ਸਤਾਰਾਂ ਅਠਾਰਾਂ। ਬਾਕੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ। ਅੱਗੇ ਵੇਹਣੇ ਜੀ ਬੋਲੀ ਕਿੱਧਰ ਹੁੰਦੀ ਹੈ ਤੇ ਬਾਕੀ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ। ਤੇ ਆਹ ਵੇਖੋ, ਟਰਾਲੀ ਦੇ ਵਿੱਚ ਵੀ ਇਹੀ ਪਈ ਆ।